ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Preetpal kaur jawandha boutique channel ਤੇ ਤੁਹਾਡਾ ਸਵਾਗਤ ਹੈ। ਤੇ ਅੱਜ ਆਪਾਂ ਤੁਹਾਡੇ ਨਾਲ ਫੇਰ ਸ਼ੇਅਰ ਕਰਾਂਗੇ ਜੀ ਬਲੌਗ। ਤੇ ਅੱਜ ਆਪਾਂ ਬਣਾਵਾਂਗੇ ਜੀ ਬਲੌਗ। ਤੇ ਉੱਧਰ ਰਾਜਵਿੰਦਰ ਮਾਸੀ ਜੀ ਕੋਲ ਆਏ ਹੋਏ ਸੀਗੇ ਮਾਸੀ ਜੀ ਤੇ ਦੂਜੇ ਮਾਸੀ ਜੀ ਆਏ ਹੋਏ ਸੀਗੇ, ਤੇ ਸਾਰੇ ਜਾਣੇ ਉੱਧਰ ਬੈਠੇ ਨੇਗੇ ਤੇ ਰੌਣਕਾਂ ਲੱਗ ਰਹੀਆਂ ਨੇਗੀਆਂ। ਤੇ ਆਪਾਂ ਤੁਹਾਨੂੰ ਉਹਨਾਂ ਦੀ ਵੀਡੀਓ ਵੀ ਸ਼ੇਅਰ ਕਰਾਂਗੇ ਤੇ ਆਪਾਂ ਵੀ ਚੱਲਦੇ ਹਾਂ ਜੀ ਉਹਨਾਂ ਕੋਲੇ। ਤੇ ਜੇ ਪਲੀਜ਼ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸੋ, ਤੇ ਵੀਡੀਓ ਕਿੱਦਾਂ ਦੀ ਲੱਗੀ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਆ ਕਰੋ ਜੀ। ਤੇ ਆਪਾਂ ਨੂੰ ਆ ਰਹੇ ਹੈ ਜੀ ਚਾਚੂ ਜੀ ਦਾ ਵਿਆਹ, ਤੇ ਉਹਨਾਂ ਦਾ ਵਿਆਹ ਹੈ ਜੀ ਜਨਵਰੀ ਦੇ ਵਿੱਚ, ਤੇ ਉਹਨਾਂ ਦੀ ਤਿਆਰੀ ਸ਼ੁਰੂ ਹੋ ਚੁੱਕੀ ਹੈਗੀ ਤੇ ਸਾਰੇ ਸੂਟ ਪਸੰਦ ਕਰ ਰਹੇ ਨੇਗੇ, ਬਟ ਪਤਾ ਹੀ ਨਹੀਂ ਲੱਗ ਰਿਹਾ ਵੀ ਕਿਹੜਾ ਸੂਟ ਲਈਏ ਤੇ ਕਿਹੜਾ ਕਲਰ ਲਈਏ, ਕੋਈ ਕਲਰ ਹੀ ਨਹੀਂ ਪਸੰਦ ਆਉਂਦਾ ਹੈਗਾ। ਤੇ ਫਿਰ ਹੁਣ ਦੇਖਦੇ ਆਂਗੇ ਜੀ। ਤੇ ਮਾਸੀ ਜੀ ਹੋਰੀ ਉੱਧਰ ਬੈਠੇ ਸੀਗੇ।
ਨਾ ਤਾਂ ਕਰੀ ਤਾਂ ਜਾਂਦੇ ਤੂੰ ਕਹੀ ਤੇ ਜਾਂਦੇ ਵੀ ਕਰ ਲੋ, ਕਹੀ ਤੇ ਜਾਂਦੇ ਵੀ ਕਰ ਲੋ, ਕਰ ਲੋ, ਕਰ
ਅਸੀਂ ਤਾਂ ਆਪ ਵਿੱਚ ਵਿੱਚ ਕਹੇ ਨੇ ਵੀ ਕਰ ਲਈਏ।
ਆਪ ਤਾਂ ਤੂੰ ਸੋਹਣੇ ਸੋਹਣੇ ਪਾਇਆ ਕਰ।
ਲੋ, ਕਰ ਲੋ। ਮੈਂ ਘੱਟ ਸੋਹਣੇ ਬਣੀ ਨਾ।
ਹੂੰ, ਤੂੰ ਤਾਂ ਜਮਾ ਨੀ ਕੁਛ ਇਹ ਤਾਂ ਉਹ ਉਹ ਤਾਂ ਪਾਉਂਦੀ ਨੀ, ਕੋਈ ਬ੍ਰਾਂਡ ਦੀ ਚੀਜ਼ ਤਾਂ ਪਾਉਂਦੀ ਨੀ।
ਕਿਉਂ ਘੱਟ ਸੋਹਣੇ ਹੁੰਦੇ ਨੇ?
ਬ੍ਰਾਂਡ ਦਾ ਫਿਰ ਸਿਉਂ ਕਿਹੜਾ ਬ੍ਰਾਂਡ ਦਾ ਪਤਾ ਲੱਗਦਾ ਵਿਆਹ 'ਚ?
ਹੈਗਾ ਕੁਛ ਉਹ।
ਇੱਕ ਜਿਹੜਾ ਤੂੰ ਉੱਥੇ ਪਾ ਕੇ ਗਈ ਸੀ ਜਨਾਲ, ਇਹੋ ਜਿਹੀ ਲੈਸ ਜੀ ਲੱਗੀ ਸੀ ਤੇ
ਹਾਏ, ਫਿਰ ਉਹ ਪਲੇਨ ਉਹ ਕੱਪੜਾ ਪਤਾ ਕਿੰਨਾ ਮਹਿੰਗਾ ਉਹ।
ਕਾਹਦਾ ਦੀ ਉਹ?
ਉਹ
ਖਰਾਬ ਤੋਂ ਇੱਕੋ ਚ ਹੀ ਹੋ ਗਿਆ, ਹੋ ਜਾਂਦੀ ਸੀ।
ਉਹ ਹੈ।
ਹੈ ਜਮੀ ਵੀ ਨਹੀਂ ਹੋਇਆ।
ਖਰਾਬ ਹੋ ਗਿਆ ਸੀ ਉਹ ਤਾਂ। ਹੋਇਆ ਨੀ।
ਉਹ ਤਾਂ ਖਰਾਬ
ਹੋਰ ਇਹਨਾਂ ਬਲਾਈ ਸੋਹਣੀ ਲਾ ਕੇ ਸਲਵਾਰ ਵੀ ਨਾ ਸੋਹਣਾ ਬਣ
ਬਰਬਰੀ। ਫਿਰ ਇਹ ਦੀਦੀ ਹੁਣ ਪ੍ਰਿੰਟ, ਹੁਣ ਪ੍ਰਿੰਟ ਤਾਂ ਨਹੀਂ ਕੋਈ ਫਾਇਦਾ ਲੈਣ ਦਾ।
ਐ
ਹੁਣ ਫੇਰ ਲਵਾਂ, ਹੁਣ ਫਿਰ ਵਰਕ ਵਰਕ ਵਾਲੀ ਚਾਹੀਦੀ ਨਾ ਜ਼ਿਆਦਾ।
ਇੰਨੇ ਕਿੰਨੇ ਕੁ ਫਰਕ ਵਾਲੇ ਪਾਉਂਦੇ
ਇੰਨੇ ਕਿੰਨੇ ਕੁ ਵਰਤਾ ਸਾਰੇ ਤਾਂ ਨਹੀਂ ਪਾਉਂਦੀ ਅਸੀਂ ਤਾਂ
ਨਹੀਂ ਭੈਣੇ, ਅਸੀਂ ਤਾਂ ਐਂ ਕਹਿੰਦੇ ਆ ਵੀ ਸਾਨੂੰ ਵਿਆਹ 'ਚ ਇੱਕੋ ਹੀ ਹੋਵੇ
ਨਹੀਂ, ਇਹ ਵੀ
ਕੋਈ
ਵਰਕ ਵਾਲਾ ਬਸ।
ਇਹ ਕਿਹੜਾ ਤੈਨੂੰ ਸਸਤਾ ਲੱਗੂ ਪੈ ਜਾਊਗਾ ਵੀ ਹਮ ਕੋਈ ਪ੍ਰਿੰਟ ਜਾਂ ਇਹ ਤਾਂ ਪੂਰਾ ਵਧੀਆ ਸੂਟ ਹੈ।
ਹਾਂ, ਹੈਗਾ ਤਾਂ ਹੈਗਾ ਪ੍ਰਿੰਟ ਦਾ, ਪ੍ਰਿੰਟ ਹੀ ਹੈ ਨਾ,
ਸੂਟ ਤਾਂ ਨਹੀਂ ਮੈਂ ਕਿਸੇ ਸੇਵ ਕਰਿਆ।
ਮੇਰੇ ਨਾਲ ਦੀ ਆ ਹੈ ਨਾ ਰਾਜੀ।
ਪ੍ਰਿੰਟ ਦਾ ਪ੍ਰਿੰਟ ਹੀ ਵਰਗਾ। ਹੋਰ ਤਾਂ ਫਿਰ ਤੀਆਂ ਚੋਂ ਕਰਤੇ ਫਿਰ ਬਾਬਾ ਵੀ।
ਕੀ ਹੋ ਗਿਆ? ਅੱਛਾ, ਵੀਡੀਓ ਬਣਾ ਰਹੀ ਹੈ ਤੀਆਂ ਚ ਬਰਬਰੀ ਪਰ ਬਰਬਰੀ ਨਹੀਂ ਹੈਗਾ
ਨਾ।
ਉਹ ਟੈਬੀ ਚ ਉਹ ਟੈਬੀ ਚ
ਉਹ। ਹਾਂ, ਉਹ ਟੱਬੀ ਹਾਂ ਰੰਗ।
ਫਿਰ ਆ ਲੈ ਜਾ।
ਨਾ, ਇਹਨੇ ਇਹਨੇ
ਰੈੱਡ।
ਇਹਦਾ ਤੇਲ ਸੋਹਣਾ ਲੱਗਦਾ ਮਰਜੈਂਟਾ ਮਰਜੈਂਟਾ ਦਾ, ਮਰਜੈਂਟਾ ਮਰਜੈਂਟਾ ਦਾ ਤੇਲ ਸੋਹਣਾ ਕੱਪੜਾ।
ਹਿਸਾਬ ਤੋਂ ਆ ਲੈ ਜਾ। ਹਾਂ ਜੇ ਇਹਨਾਂ ਚੋਂ ਦੇਖ ਲੈ ਕੋਈ।
ਇਹ ਤਾਂ ਪੀਲਾ ਵਿਕ ਗਿਆ।
ਇਹਦਾ ਹਾਂ ਪੀਲੇ ਤਾਂ ਦੋ ਵੇਚ ਤੇ ਲਿਆ ਤੇ ਇਹਦੇ ਨਾਲ ਦੇ।
ਕਿਹੜੀ ਖੁਸ਼ਪ੍ਰੀਤ ਆਈ ਤੂੰ ਕਾਲਜ ਤੇ ਕੱਢ ਕੇ ਦੇਖ।
ਆਹ ਦੋ ਹੀ ਰਹਿ ਗਏ ਇਸ ਤਾਂ।
ਤੇ ਉਹ ਤਾਂ ਕੁੱਤੇ ਢਿੱਲਾ ਜਿਹਾ ਤਾਂ ਕਰ ਰੱਖਿਆ ਹੈ।
ਇਹਨਾਂ ਤੋਂ ਦੇਖ ਲੈ ਜੇ ਤਾਂ ਵਿਆਹ ਵਾਲਾ ਪਾਉਣਾ ਗੂੜਾ ਗੂੜਾ।
ਚੱਲ ਕੋਈ।
ਤੇ ਇੱਥੇ ਆਂਟੀ ਜੀ ਸੂਟ ਦੇਖ ਰਹੇ ਸੀਗੇ ਤੇ ਇਹਨਾਂ ਨੂੰ ਕਲਰ ਹੀ ਨਹੀਂ ਪਤਾ ਲੱਗ ਰਿਹਾ ਵੀ ਕਿਹੜਾ ਕਲਰ ਲਵਾਂ, ਤੇ ਦੇਖ ਰਹੇ ਸੀਗੇ ਸੂਟ ਹੁਣ। ਤੇ ਅਸੀਂ ਪਹਿਲਾਂ ਕਾਫੀ ਸੂਟ ਦਿਖਾਤੇ ਸੀਗੇ ਤੇ ਉਹਨਾਂ ਦੇ ਵਿੱਚੋਂ ਆਂਟੀ ਨੇ ਇੱਕ ਸੂਟ ਤਾਂ ਲੈ ਲਿਆ ਸੀਗਾ ਤੇ ਬਾਕੀ ਹੋਰ ਦੇਖ ਰਹੇ ਨੇਗੇ।
ਪ੍ਰਿੰਟ ਤਾਂ ਨਹੀਂ ਹੋਣਾ।
ਵਰਕ ਚ ਤਾਂ ਹੈਗਾ,
ਆਹ ਤਾਂ ਨਾਲ ਤੇਰੇ ਵਿਆਹ 'ਚ ਵੀ ਪੈ ਜਾਊਗਾ।
ਇਹਦੇ ਨਾਲ ਦੇ ਤਾਂ ਨਹੀਂ ਹੋਣਾ।
ਵਰਕ ਚ ਤਾਂ ਹੈਗਾ ਮਸਟਰਡ ਮੇਰੇ ਕੋਲ।
ਇਹ ਤੇ ਤੇਰੇ ਵਿਆਹ 'ਚ ਵੀ ਪੈ ਜਾਊਗਾ। ਚੱਕ।
ਖਰੀਦ ਦੀ
ਦੇਖੀ, ਮੈਨੂੰ ਸੋਹਣਾ ਲੱਗਦਾ ਇਹ ਰੰਗ।
ਤਾਂ ਵਾਧੂ ਸਮਿਆ ਦੇਣੀਆਂ ਆਪਦੇ।
ਕਿਹਦੇ? ਹਾਂ, ਸਸੀਆਂ ਲੈਣੀਆਂ ਹੀ।
ਤੇ ਫਿਰ
ਨਾ ਸਿਉਂ ਤਾਂ ਹੈਗੀ ਆ, ਮੈਂ ਕਿੰਨੇ ਦਾ ਬਣਾ ਨਹੀਂ ਦੀ ਮੈਂ ਨਹੀਂ
ਦੇਖਿਆ ਸੀ ਪਹਿਲਾਂ। ਬਣਾਉਂਦੀ ਤਾਂ ਹੈਗੀ ਆ।
ਇੱਕ ਹੋਰ ਹਾਂ ਹਾਂ
ਪਰ
ਇੱਕ ਹੋਰ
ਇੱਕ ਹੋਰ ਲੈ ਲਾਂਗੇ।
ਦੋ ਹਾਂ, ਦੋ ਲੈ ਲਾਂਗੇ। ਖੜੀਆਂ ਨੇ ਉਹ।
ਰੰਗ ਲਿਆ ਦਾਂਗੇ।
ਕੁੜੀ ਐ ਤੂੰ ਇੱਧਰ ਆ ਪ੍ਰੀਤੀ ਕੋਲੇ।
ਇਹਨੂੰ ਇੱਥੇ ਖੜਾ ਹੈ ਤੈਨੂੰ ਵੀ ਇੱਥੇ ਖੜਾ।
ਉਰੇ ਆ ਮੈਕੂ।
ਹੈ ਮੰਮੀ, ਇਹਦੇ ਸਾਹਮਣੇ ਤਾਂ ਉਹ ਡੱਲ ਜਿਹਾ ਲੱਗ ਰਿਹਾ ਜਮੀ।
ਤੁਹਾਡੀ ਆਉਣੀ ਨਹੀਂ ਚਾਹੀਦੀ, ਆਉਣੀ ਨਹੀਂ ਚਾਹੀਦੀ।
ਹਾਂ, ਕੋਈ ਨੀ, ਠੀਕ ਆ। ਹੈ ਮੰਮੀ, ਇਹਦੇ ਸਾਹਮਣੇ ਤਾਂ ਉਹ ਡੱਲ ਲੱਗ ਰਿਹਾ ਜਮੀ। ਕਾਹਦਾ?
ਹਾਂ, ਨਹੀਂ ਵੀ ਕਹਿੰਦੀ ਆਹ ਰੰਗ ਸੋਹਣਾ ਲੱਗਦਾ।
ਇਹ ਆਪਦੀ ਜਗ੍ਹਾ ਤੇ ਹੈਗਾ।
ਨਹੀਂ ਭਰਾਵਾ, ਸੋਹਣਾ ਵੀ ਠੀਕ ਆ।
ਉਹ ਆਹ ਕਾਲਸ ਜੀ ਵਾਲਾ ਹੈ, ਉਹਦਾ ਰੰਗ ਸੋਹਣਾ ਹੈ।
ਹੂੰ।
ਕੀ ਕਰਾਂ ਫਿਰ? ਮੈਨੂੰ ਦੋ ਦਵਾਈ ਦਾ ਮੈਂ ਇਹ ਜਿਹਾ ਵੀ ਲਵਾਂਗੀ।
ਕਿੰਨੇ ਦਾ ਲੈ ਲੈ?
ਫਿਰ ਤਾਂ ਸੇਮ ਜੀ ਹੋ ਜੂਗੀ ਕਲਰ ਹੁਣ ਥੋੜਾ ਥੋੜਾ ਜਦੋਂ ਹੁਣ ਲਵੇ ਤਾਂ ਲੱਗੀ ਹੂੰ
ਉਹ ਰੰਗ ਲੈ ਲੂਗੀ ਉਹਨੂੰ, ਉੱਥੇ ਬਹਿ ਕੇ ਆਪੇ ਪਸੰਦ ਕਰ ਲੈਂਦੀਆਂ ਨੇ ਇਹ। ਆਪੇ ਪਸੰਦ ਕਰ ਲੈਂਦੀਆਂ ਨੇ ਫਿਰ। ਤੂੰ ਤੇਰੀ ਕੁੜੀ ਵਾਸਤੇ ਲੈ ਲੈ।
ਲੈ ਲੈ।
ਲੈਣਾ ਮੈਂ ਕੋ ਨਹੀਂ ਇਹਦਾ ਪਾਣਾ ਤੂੰ ਸੂਟ ਸਾਟ ਪਾਇਆ ਕਰ ਇੱਕ ਨੰਦਾ ਦਾ ਵਿੱਚ ਦੀ।
ਇਹਨੂੰ ਕਹਿਦਾ ਜੇ ਨਾ ਸੂਟ ਪਵਾਇਆ ਦੇਖ ਲੈ ਵਿਆਹ ਨੂੰ ਇਹਨੂੰ ਹੀ ਚਾਹਾਂਗੇ ਫੜ ਕੇ ਪਹਿਲਾਂ।
ਇੱਥੇ ਤਾਂ ਫਰਾਕ ਫਰੂਕ ਸੂਟ ਤਾਂ ਇਹ ਪਾਉਂਦੀ ਹੈ ਨਾ, ਮੈਂ ਦੇਖੇ ਨੇ।
ਫਰਾਕ ਤਾਂ ਪਾ ਲੈਂਦੀ ਆ, ਹਾਂ, ਫਰਾਕ ਸੂਟ ਤਾਂ ਪਾ ਲੈਂਦੀ ਆ, ਫਰਾਕ ਸੂਟ ਤਾਂ ਪਾ ਲੈਂਦੀ ਆ, ਉਹ ਨਹੀਂ ਪਾਉਂਦੀ
ਫੇਰ ਉਹ ਆਹੀ।
ਫਿਰ ਜਾ ਉਹ ਕਰਿਆ ਕਰ, ਪਲਾਜੋ ਪਲੂਜੋ ਬਣਾ ਲਿਆ ਕਰੋ
ਹੋਰ।
ਕੀ ਕਹਿਣੀ ਆ?
ਇਹਦੇ ਨੂੰ।
ਪਲਾਜੋ ਵੀ ਨਹੀਂ ਪਾਉਂਦੀ ਫਰਾਕ ਨਾਲ ਤਾਂ ਸਲਵਾਰ ਵੀ ਚੱਲ ਜਾਂਦੀ ਹੈ, ਚਲ ਫਰਾਕ ਨਾਲ ਤਾਂ ਸਲਵਾਰ ਸੂਟ ਵੀ ਸੋਹਣਾ ਲੱਗਦਾ ਪਾਇਆ ਹੋਇਆ।
ਇਹ ਮੰਮੀ ਫਿਰ ਉਹ ਸੋਹਣੇ ਨੀ ਲੱਗ ਰਹੇ। ਇਹ ਫਿਰ ਆਪਦੀ ਜਗ੍ਹਾ ਤੇ ਆਊਗੀ ਜਗ੍ਹਾ ਤੇ, ਮੈਨੂੰ ਕੀ ਪਤਾ ਹੁਣ ਤੇ ਕੀ ਲੈਣਾ।
ਆ ਜਿਹੜਾ ਤੁਹਾਨੂੰ ਸੇੜੀ ਦਾ ਸੋਈ ਭਲਾ।
ਇਹਨਾਂ ਨੂੰ ਤਾਂ ਸੂਟਾਂ ਦਾ ਇਹਨਾਂ ਨੂੰ ਤਾਂ ਸੂਟਾਂ ਦਾ ਸ਼ੌਂਕ ਹੈ ਤਾਂ ਫਿਰ ਬਣਾ ਕੇ ਪਾਉਂਦੀਆਂ ਨੇ ਸੂਟ, ਇਹਨਾਂ ਦੇ ਸੋਹਣੇ ਲੱਗਦੇ।
ਹੋਰ ਹੁਣ ਤਾਂ ਸਾਡੇ ਆਲੇ ਦੁਆਲੇ ਬੁਟੀਕ ਨੇ, ਹੁਣ ਤਾਂ ਸਾਨੂੰ ਸ਼ੌਂਕ ਹੋਣਾ, ਜੇ ਨਹੀਂ ਦੀ ਤਾਂ ਵੀ ਹੋ ਗਿਆ।
ਪਹਿਲਾਂ ਸੁਨਾਮ ਜਾਣ ਦੀ ਘੋਲ ਕਰਦੀ ਜਾਂਦੀਆਂ,
ਹੁਣ ਤਾਂ ਬਸ
ਹੁਣ ਤਾਂ ਇੱਥੇ ਚੱਕਣਾ।
ਹੁਣ ਜਮੀ।
ਜਦੋਂ
ਮੈਂ ਤਾਂ ਜਮੀ ਬਾਹਰ ਚ ਇੱਧਰ ਆਈ ਇੱਧਰ।
ਜੇ ਆਉਂਦੀ ਰਹੇ ਰਾਜਵਿੰਦਰ ਵਿਚਾਰੀ, ਉਹਦੀ ਲੈ ਆਂਦੇ ਚੱਕ ਕੇ, ਕੁਛ ਮਰਜ਼ੀ ਮੰਗਾ ਲੈ।
ਦੇਖੀ ਗੱਲਾਂ ਤਾਂ ਐ ਕਰਦੀ ਆ, ਕਹਿੰਦੀ ਮੈਂ ਬਾਹਰ ਚ ਆ ਐ ਐ ਆ ਜਾਨੀ ਐ ਵਗ ਜਾਨੀ ਐ।
ਨਾ ਸੁਖਵੀਰ ਲੈਤੇ ਨਹੀਂ ਹੈਗੇ ਤੂੰ ਕਿਤੇ ਦਾ ਸੂਟ?
ਜਿਵੇਂ ਕਈ ਵੀ ਇਹ ਤਾਂ ਬੇਅੰਤ ਕਦੇ ਤਾਂ ਪੂਰੀ ਨਹੀਂ ਹੋਏ ਸੂਟ।
ਉਹ ਮੈਨੂੰ ਨਹੀਂ ਪਤਾ ਕਿਹੜੇ ਲੈਤੇ ਨੇ,
ਨਾ ਮੈਂ ਕਿੰਨੇ ਤੋਂ ਲੈਤੇ? ਕਿਆ ਲੈ ਲੈ,
ਕਿੰਨੇ ਦਾ ਲੈ।
ਰੋਜ਼ ਤਾਂ ਮੇਰੇ ਵਾਲੇ ਲਏ ਹੋਏ ਪਾ ਕੇ ਨਿਕਲਦੀ ਐ ਇਹ ਘਰੋਂ।
ਕਿਆ ਲੈ ਲੈ, ਖੜ ਜਾ ਇੱਕ।
ਨਣਦ ਆ ਗਈ ਸਾਡੀ।
ਹਾਂ ਕਿਵੇਂ ਲਵੇ
ਹੋਰ ਕੀ ਹਾਲ ਹੈ ਭੈਣੇ? ਲਵੇ ਲੱਗ ਜਾ
ਕੁਰਸੀ
ਲੱਗ
ਲੈ
ਛੱਡ, ਕੁਰਸੀ ਛੱਡ ਬੜ ਕੁੜੀ
ਸਾਡੇ।
ਤੁਹਾਡੇ ਤਾਂ ਹਿੰਮਤ ਨਹੀਂ ਉੱਠਣ ਦੀ।
ਨੂੰ, ਆਏ ਹੋਏ ਆ ਕੋਈ ਨਾ। ਕੁਰਸੀ ਛੱਡ ਬੜ ਕੁੜੀ ਨੂੰ।
ਲੈ ਬੈਠ ਬੈਠ।
ਦੇਖੀ, ਆਏ ਹੋਏ ਸੀ,
ਕੁਰਸੀ ਛੱਡੋ।
ਲੈ ਬਹਿ ਜਾ।
ਹੁਣੀ ਆਈ ਸੀ ਜੀ।
ਤੁਸੀਂ ਦੱਸੋ। ਵਧੀਆ
ਅਸੀਂ ਤਾਂ ਬੜੇ ਸਹੀ ਟਾਈਮ ਤੇ ਫੋਨ ਕਰਿਆ।
ਬਹਿ ਜਾ।
ਬਹਿ ਜਾ ਭੈਣੇ।
ਨਹੀਂ ਆਈ ਵਗ ਜਾਂਦੀ ਹੈ ਨਾ।
ਅੱਜ ਇੰਨੀਆਂ ਭਰਜਾਈਆਂ ਤੇਰੀ ਸੇਵਾ ਕਰਨਗੀਆਂ, ਕੁਛ ਖਵਾਉਣ ਪਿਲਾਉਣਗੀਆਂ।
ਉਹ ਦੱਸੀ
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਨਹੀਂ ਮੈਂ ਆਖਿਆ ਵੀ ਰਣਦੀਪ ਰਹੇਗੀ ਫੋਨ ਕਰ।
ਭੂਆ ਤੇ ਤਾਂ ਸਾਰਿਆਂ ਨੇ ਫੋਨ ਚੱਕ
ਅੱਛਾ ਉਹ ਰਹਿੰਦੀ ਆ ਇਹਨੂੰ ਸੱਦੋ ਹੁਣ।
ਹੋਰ ਅਸੀਂ ਕਿਹਾ ਵੀ ਉਹ ਰਹੇਗੀ ਦੀਦੀ, ਉਹ ਤਾਂ
ਮੈਨੂੰ ਆ ਤੁਹਾਡੀ ਗੁੜੀਆ ਤਾਂ ਲੱਗੀ ਸੀਗੀ ਜਦੋਂ ਸਕੂਟੀ ਤੇ ਲੰਘੀ ਹੈ, ਵੀ ਸ਼ਾਇਦ ਕਿਤੇ
ਹਲੋ।
ਲੈ ਜੀ ਪਰੇ ਕੱਟ ਤਾ।
ਮਹਿਕ ਹੈ, ਫਿਰ ਮੈਂ ਕਿਹਾ ਤੁਸੀਂ ਤਾਂ ਹੈ ਨਹੀਂ ਸੀਗੇ ਨਾਲ।
ਬਣਾਤੀ ਵੀਡੀਓ।
ਨਾ ਦੀਦੀ, ਮੈਨੂੰ ਆਇਆ ਕਿ ਮੈਂ ਕਿਤੇ ਹੋ ਆ।
ਮੈਨੂੰ
ਇਹ ਤਾਂ ਮੈਂ ਦੇਖੀ ਸੀ ਲੰਘਦੀ।
ਕੌਣ?
ਮਹਿਕ ਮਹਿਕ ਤਾਂ ਪੀ ਕੇ ਆਏ ਸੀ ਜੀ ਹੁਣੇ।
ਪ੍ਰੀਤੀ ਪਾਣੀ ਕੁਛ ਨਹੀਂ
ਸੂਟ ਨਹੀਂ ਚਾਹੀਦਾ।
ਸੂਟ ਲੈ ਲਓ ਚਾਚੀ।
ਹਾਂ, ਸੂਟ ਦਿਖਾਓ, ਲੈ ਲਾਂਗੇ।
ਮੈਂ ਦਿਖਾਉਣੀ, ਖੜ ਜਾ, ਮੈਂ ਦੱਸੂਗੀ ਤੁਸੀਂ ਉਹ ਲੈ ਲਓ।
ਇਹ ਸਾਡਾ ਇਹ ਇਹ ਭਾਈ ਦੁਕਾਨਦਾਰ ਸਾਡਾ ਹੈ।
ਲੈ ਇਹਦਾ ਦੇਖ ਲਓ ਪਹਿਲਾਂ, ਇਹਨੇ ਲੈ ਲਿਆ ਇੱਕ ਵਾਰ ਮਨੇ।
ਮੇਰਾ ਵੀ ਦੇਖ ਲਓ, ਮੇਰਾ ਵੀ ਦਿਖਾ ਦਿਓ ਦੀਦੀ ਨੂੰ।
ਤੁਹਾਡਾ ਵੀ ਦਿਖਾਓ ਜੀ।
ਉਹ ਪਿਆ ਆ ਦਿਖਾ ਦੇ। ਨਹੀਂ ਇਹਦਾ ਵੀ ਬਰੋਕਟ।
ਅੱਛਾ,
ਆਹ ਰੰਗ ਹੈ ਰਣਦੀਪ।
ਇਹ ਬੁਰੇ
ਦੇਖਿਓ, ਬਸ ਸੋਹਣਾ ਕਲਰ।
ਇੱਕ ਉਹ ਪਰਬ ਨੇ ਉਹ ਲੈ ਲਿਆ।
ਸੋਹਣਾ ਉਹ ਵੀ।
ਦੀਦੀ, ਸੋਹਣਾ ਉਹ ਵਾਲਾ ਕਲਰ।
ਉਹ ਵੀ ਸੋਹਣਾ।
ਰਤਨ ਦੇ ਵਿਆਹ ਵਾਸਤੇ।
ਅੱਛਾ, ਤਿਆਰੀਆਂ
ਹੂੰ।
ਆ ਤਾਂ ਦਿਖਾ ਦੋ, ਕਿਹੜੇ ਦੋ ਰਹਿ ਗਏ ਹੋਰ।
ਸ਼ੁਰੂ ਕਰ ਲਈਆਂ ਹੈ ਵਿਆਹ ਦੀਆਂ?
ਕਾ ਕਾਹਦੇ?
ਸੋਚਿਆ।
ਇਹ ਤਾਂ ਸੋਚਿਆ ਨਹੀਂ ਹੈ, ਸੋਚ ਕੇ ਆਉਂਗੀ।
ਵੀ ਮੈਂ ਸੋਚੂੰਗੀ।
ਜੇ ਸੋਚੂਗੀ।
ਸੋਚਣ ਨੂੰ ਕਿਹੜਾ ਕੈਨੇਡਾ।
ਨਹੀਂ, ਇਹਨੂੰ ਰੁਪਿੰਦਰ ਨੂੰ ਉਹ ਨਹੀਂ ਦਿਖਾਇਆ ਸਿਮਰ ਪਸ਼ਮੀਨਾ।
ਹਾਂ, ਆ ਦੇ ਕਿੱਥੇ
ਆ ਪਿਆ ਨੀ
ਇਹ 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 ਕਾਹਦੇ ਚ ਹੈ?
ਬਰਬਰੀ।
ਆ ਪਿੰਕ ਤੇ ਫਰੋਜ਼ੀ ਹੱਥ। ਹਾਂ, ਇਹ ਬਰਬਰੀ।
ਇਹ ਚ ਮੈਂ ਔਰੇਂਜ ਲੈ ਕੇ ਗਈ ਆ ਰੁਪਿੰਦਰ ਨੂੰ।
ਪਾਲਿਆ ਤੈਂ ਪਾਲਿਆ ਇਹ?
ਨਾ, ਕਿੱਥੇ ਭੈਣੇ ਪਾ ਲਿਆ ਮੈਂ।
ਅੱਛਾ, ਆਹ ਸ਼ਿਮਰ ਪਸ਼ਮੀਨਾ।
ਉਹ ਸੱਚ ਆਹ ਤਾਂ ਦਿਖਾ ਦੇ ਚਾਚੀ ਨੂੰ।
ਮੈਂ ਤਾਂ ਜਦੋਂ ਅੱਧਾ ਪੁਰਾਣਾ ਹੁੰਦਾ ਉਦੋਂ ਪਾਣੀ ਹੁੰਦੀ ਆ।
ਮੈਂ ਤਾਂ ਲਈ ਗਈ।
ਆ ਦੇਖੋ ਚਾਚੀ।
ਇਹਨੂੰ ਤਾਂ ਹੀ ਤਾਂ ਮੈਂ ਕੱਲ ਪਹਿਲਾਂ ਸੁਨੇਹਾ ਲਾ ਕੇ ਆਈ ਸੀ। ਅੱਜ ਪਰਬ ਨੇ ਵਧੀਆ ਕਰਤਾ
ये लो मैम।
ਮੈਂ ਤਾਂ
ਕੰਮ।
ये लीजिए मैम आपका सूट।
ਬਾਈ, ਮੈਨੂੰ ਵੀ ਲਿਫਾਫਾ ਦੇ।
ये लीजिए मैम।
ਨਹੀਂ, ਇੱਕ ਇੱਥੇ ਜੇ ਹੋਰ ਪਿਆ ਤੀ, ਕਹਿੰਦਾ ਛੋਟੇ ਚ ਹੀ ਸਰਜੂ, ਇੱਕੋ ਹੀ ਹੈ।
ਕੋਈ ਆ, ਮੈਨੂੰ ਤਾਂ ਥੋੜੇ ਜਿਹੀ ਸਰ ਜੂਗਾ।
ਵੱਡੇ ਵੇਲੇ ਕਰ ਕਰ ਲੈ।
ਮੰਮੀ, ਤੈਂ ਕਿੰਨੇ ਕੁ ਲੈ ਲਏ?
ਲਫਾਫੇ ਤਾਂ ਉਹ ਰੱਖਿਆ ਕਰੋ।
ਦੋ ਸੰਡੇ ਸੰਡੇ ਸੇਲ ਹੋ
ਵਾਧੂ ਪਏ ਨੇ ਉਧਰ, ਦੋ ਦੇ ਉਧਰ ਭਰ ਕੇ ਝੋਲਾ।
ਉਹ ਲਫਾਫੇ ਤੇ ਦੂਜੀ ਲੋੜ ਮੰਗਾ, ਪੈਕਿੰਗ ਮੰਗਾ ਕੇ ਰੱਖ ਲੈ ਲਫਾਫਿਆਂ ਦੀ, ਝੋਲੀ ਝੋਲੀ ਜੀ ਨਾਲ।
ਗਈ ਸੰਡੇ।
ਕਿਹੜੀ ਪੈਕਿੰਗ?
ਆ ਦੂਜੀ ਹੁੰਦੀ ਨੇ ਜਿਹੜੇ ਲਫਾਫੇ।
ਉਹੀ ਆਈ ਜਾਂਦੇ ਨੇ ਬਥੇਰੇ, ਇਹੋ ਜਿਹੇ ਮੁੱਕਦੇ ਨਹੀਂ ਸਾਡੇ ਕੋਲ ਤਾਂ।
ਆਪਦੇ ਉਹਦੇ
ਚਲੋ ਜੀ, ਸੂਟ ਤਾਂ ਲੈ ਲਏ ਸੀਗੇ ਤੇ ਇੱਕ ਇੱਕ ਸਾਰਿਆਂ ਨੇ ਸੂਟ ਲੈ ਲਿਆ, ਸੇਮ ਸੇਮ ਹੀ ਲੈਤੇ ਨੇਗੇ ਬਰੋਕਟ ਦੇ ਵਿੱਚ ਤੇ ਕਲਰ ਅਲੱਗ ਨੇਗੇ। ਤੇ ਮੰਮਾ ਨੇ ਪੀਚ ਕਲਰ ਦਾ ਲੈਤਾ ਸੀਗਾ ਤੇ ਆਂਟੀ ਨੇ ਲੈਤਾ ਇਹ ਨਾਭੀ ਕਲਰ ਦਾ। ਤੇ ਹੁਣ ਆਂਟੀ ਜੀ ਜਾ ਰਹੇ ਸੀਗੇ ਕਿਉਂਕਿ ਕਾਫੀ ਟਾਈਮ ਹੋ ਗਿਆ ਸੀਗਾ ਤੇ ਇਹਨਾਂ ਨੇ ਵੀ ਆਪਣੀ ਸ਼ਾਪ 'ਤੇ ਜਾਣਾ ਸੀਗਾ ਤੇ ਤਾਂ ਕਰਕੇ ਤੇ ਹੁਣ ਇਹ ਚੱਲੇ ਸੀਗੇ।
ਮੈਂ ਵੀ ਮਿਲੇ ਆਵਾਂ ਭੈਣੇ।
ਵੀਡੀਓ।
ਹਾਂ, ਤੈਨੂੰ ਬਾਅਦ ਚ। ਬਾਏ।
ਆ ਜੀ ਫਿਰ ਦੁਕਾਨ ਤੇ।
ਕੋਈ ਨਾ, ਮੈਂ ਫੋਨ ਕਰਕੇ ਆ ਜਾਊਂਗੀ।
ਚਲੋ ਜੀ, ਇਹ ਸੀ ਅੱਜ ਦਾ ਆਪਣਾ ਬਲੌਗ ਤੇ ਬਲੌਗ the and ਆਪਾਂ ਇੱਥੇ ਹੀ ਕਰਦੇ ਹਾਂ ਜੀ। ਮਿਲਦੇ ਹਾਂ ਅਗਲੇ ਬਲੌਗ ਦੇ ਨਾਲ ਤੇ ਮੈਂ ਉਮੀਦ ਕਰਦੀ ਤੁਹਾਨੂੰ ਅੱਜ ਦਾ ਬਲੌਗ ਬਹੁਤ ਹੀ ਵਧੀਆ ਲੱਗਿਆ ਹੋਊਗਾ। ਜੇ ਬਲੌਗ ਵਧੀਆ ਲੱਗਿਆ ਤਾਂ ਤੁਸੀਂ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਚਲੋ ਜੀ, ਬਲੌਗ the and ਆਪਾਂ ਇੱਥੇ ਹੀ ਕਰਦੇ ਹਾਂ ਜੀ। ਮਿਲਦੇ ਹਾਂ ਅਗਲੇ ਬਲੌਗ ਦੇ ਨਾਲ। ਸਤਿ ਸ਼੍ਰੀ ਅਕਾਲ।